ਡਿਊਟੀ ਦੇ ਦੌਰਾਨ ਸਾਨੂੰ ਅੱਜ ਤੋਂ ਕੁਝ ਦਿਨ ਪਹਿਲਾਂ ਪਤਾ ਲੱਗਾ ਕਿ ਪੰਡੋਰੀ ਮਹੱਲਾ ਸੁਲਤਾਨਪੁਰ ਲੋਧੀ ਵਿਖੇ ਇਹ ਜੋ ਬੱਚੀ ਹੈ ਏਕਤਾ, ਜਿਸ ਦੀ ਉਮਰ ਬਾਰਾਂ ਸਾਲ ਹੈ, ਇਸ ਦੇ ਪਿਤਾ ਦਾ ਨਾਮ ਮਿਠਨ ਅਤੇ ਇਹਨਾਂ ਦੇ ਮੰਮੀ ਰਾਜਵੀਰ ਕੌਰ। ਇਹ ਬੱਚੀ ਜੋ ਕਿ ਗਲੇ ਦੇ ਕੈਂਸਰ ਤੋਂ ਪੀੜਤ ਹੈ, ਪਿਛਲੇ ਤਕਰੀਬਨ ਡੇਢ ਸਾਲ ਤੋਂ ਇਸ ਦਾ ਇਲਾਜ ਚੱਲ ਰਿਹਾ ਹੈ। ਸੋ ਇਹਨਾਂ ਦੀ ਆਰਥਿਕ ਮੰਗ ਨੂੰ ਮੁੱਖ ਰੱਖਦੇ ਹੋਏ ਮੈਂ ਆਪਣੇ ਤੌਰ ਤੇ ਇਹਨਾਂ ਨੂੰ ਆਪਣੇ ਕੋਲੋਂ ਆਪਣੀ ਤਨਖਾਹ ਵਿੱਚੋਂ ਕੁਝ ਮਾਲੀ ਮਦਦ ਦੇਣ ਦਾ ਯਤਨ ਕੀਤਾ ਹੈ ਅਤੇ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਸਮੂਹ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਅਤੇ ਹੋਰ ਦਾਨੀ ਸੱਜਣਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਪਰਿਵਾਰ ਦੀ ਲੋੜ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਦੀ ਆਰਥਿਕ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਇਹਨਾਂ ਦਾ ਜੋ ਪਿਤਾ ਹੈ ਮਿਥਨ, ਉਹ ਵੀ ਦਿਹਾੜੀ ਦੱਪਾ ਕਰਕੇ ਆਪਣਾ ਗੁਜ਼ਾਰਾ ਕਰਦਾ ਹੈ ਔਰ ਇਹਨਾਂ ਦੇ ਤਿੰਨ ਬੱਚੇ ਹੋਰ ਹਨ। ਇਸ ਕਰਕੇ ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਔਰ ਇੱਕ ਜੋ ਇਹਨਾਂ ਨੂੰ ਭਿਆਨਕ ਬਿਮਾਰੀ ਲੱਗੀ ਹੈ, ਉਸ ਦੇ ਇਲਾਜ ਵਾਸਤੇ ਇਹਨਾਂ ਕੋਲ ਇੰਨਾ ਐਫਰਟ ਨਹੀਂ ਕਰ ਸਕਦੇ।
ਮੇਰੀ ਇਸ ਬੱਚੀ ਨੂੰ ਕੈਂਸਰ ਦੀ ਪ੍ਰੋਬਲਮ ਸੀਗੀ ਤੇ ਸਾਡਾ ਡੇਢ ਸਾਲ ਹੋ ਗਿਆ ਸਾਨੂੰ ਇਹ ਇਲਾਜ ਚੱਲਦਿਆਂ ਨੂੰ, ਕਿ ਮੈਂ ਉਹਨਾਂ ਨੂੰ ਕੈਂਸਰ ਹਸਪੀਟਲ ਚੰਡੀਗੜ੍ਹ, ਨਿਊ ਚੰਡੀਗੜ੍ਹ ਤੇ ਇਲਾਜ ਕਰਾ ਰਹੀ ਹਾਂ, ਕਿ ਉਹਨਾਂ ਦੇ ਮਤਲਬ ਕਿ ਅੱਗੇ ਵੀ ਮਤਲਬ ਦਵਾਈ ਚੱਲ ਰਹੀ ਹੈ ਇਹਨਾਂ ਦੀ। ਤੇ ਹੁਣ ਭਾਜੀ ਜੀ ਨੂੰ ਅਸੀਂ ਦੱਸਿਆ ਸੀ ਕਿ ਸਾਡੇ ਅੱਗੇ ਜਿਨ੍ਹਾਂ ਦੇ ਨਾਲ ਸਾਡਾ ਕਨੈਕਟ ਸੀਗਾ, ਉਹ ਹੁਣ ਉਹਨਾਂ ਕੋਲੇ ਪੇਸ਼ੈਂਟ ਬਹੁਤ ਜ਼ਿਆਦਾ ਹੋ ਗਏ ਨੇ। ਇਸ ਕਰਕੇ ਸਾਨੂੰ ਹੁਣ ਜ਼ਰੂਰਤ ਹੈ ਕਿ ਅਸੀਂ ਅੱਗੇ ਸਾਡਾ ਬਹੁਤ ਜ਼ਿਆਦਾ ਲੰਬਾ ਇਲਾਜ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਹੋਰ ਕਿਸੇ ਨਾਲ ਕਨੈਕਟ ਕਰ ਲਓ, ਹੋਰ ਕਿਸੇ ਨੂੰ ਤੁਸੀਂ ਮਤਲਬ ਕਿ ਮਦਦ ਮੰਗ ਲਓ। ਸਾਨੂੰ ਮਦਦ ਦੀ ਜ਼ਰੂਰਤ ਹੈ ਕਿ ਸਾਡਾ ਇਲਾਜ ਬਹੁਤ ਲੰਬਾ ਚੱਲ ਰਿਹਾ ਹੈ ਕਿ ਹਾਲੇ ਤੱਕ ਕੰਪਲੀਟ ਨਹੀਂ ਹੋਇਆ। ਉਹਨਾਂ ਨੇ ਸਰ ਜੀ ਹਲੇ ਦੋ ਤਿੰਨ ਮਹੀਨੇ ਮਤਲਬ ਕਿ ਹੋ ਗਏ ਆ, ਕਹਿੰਦੇ ਕਿ ਅ, ਡੇਢ ਸਾਲ ਤਾਂ ਪਹਿਲਾਂ ਹੋ ਗਿਆ, ਹਜੇ ਕਾਫੀ ਟਾਈਮ ਸਾਲ ਇੱਕ ਕਹਿੰਦੇ ਨੇ ਕਿ ਇਲਾਜ ਚੱਲੂਗਾ। ਹਾਲੇ ਤਾਂ ਛੇ ਮਹੀਨੇ ਹੀ ਹੋਏ ਆ ਵੀ ਮਤਲਬ ਕਿ ਇੱਥੇ ਟ੍ਰੀਟਮੈਂਟ ਦਾ, ਪਰ ਇਹਨੂੰ ਜਿਹੜਾ ਮਤਲਬ ਕਿ ਕੈਂਸਰ ਦੀ ਪ੍ਰੋਬਲਮ ਇਹ ਉਹ ਡੇਢ ਸਾਲ ਹੋ ਗਈ ਹੈ, ਜਿੱਦਾਂ ਮੈਂ ਮਤਲਬ ਕਿ ਸਾਰੀਆਂ ਮਤਲਬ ਡਾਕਟਰਾਂ ਦੇ ਹਸਪੀਟਲਾਂ 'ਚ ਘੁੰਮ ਕੇ ਤੇ ਇਹ ਡੇਢ ਸਾਲ ਤੱਕ ਮੈਂ ਇਹਨੂੰ ਇਲਾਜ ਕਰਵਾਉਂਦੀ ਰਹੀ ਹਾਂ। ਤੇ ਹੁਣ ਜਿਹੜਾ ਇਲਾਜ ਕਰਾਉਣੀ ਹੈ, ਮੈਨੂੰ ਛੇ ਮਹੀਨੇ ਹੋ ਗਏ, ਸਾਲ ਇੱਕ ਪੂਰਾ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਮਤਲਬ ਇਹਦਾ ਇਲਾਜ ਚੱਲੂਗਾ ਕਿ ਇੱਥੇ ਨਿਊ ਚੰਡੀਗੜ੍ਹ।
ਹੁਣ ਦਵਾਈ ਖਰਚਾ ਮਿਲਦਾ ਹੈ ਤੁਹਾਨੂੰ, ਪਰ ਕਿਸ ਚੀਜ਼ ਵਾਸਤੇ ਪੈਸਿਆਂ ਦੀ ਲੋੜ ਪੈਂਦੀ?
ਹਾਂ। ਹਾਂਜੀ ਸਰ ਜੀ, ਇਹਦੇ ਮਤਲਬ ਕਿ ਟੈਸਟ ਹੁੰਦੇ ਆ, ਰਿਪੋਰਟਾਂ ਹੁੰਦੀਆਂ, ਸਕੈਨ ਹੁੰਦੀਆਂ, ਸੀਟੀ ਸਕੈਨ ਹੁੰਦੀਆਂ ਨੇ ਤੇ ਇਹਦੀ ਦਵਾਈ ਬਹੁਤ ਜ਼ਿਆਦਾ ਮਹਿੰਗੀ ਆ, ਜਿੱਦਾਂ ਦਸ ਦਸ ਹਜ਼ਾਰ ਦੀ ਦਵਾਈ ਆਉਂਦੀ ਆ ਤੇ ਕਈ ਵਾਰ ਸਕੈਨ ਹੁੰਦੀ ਆ, ਉਹ ਵੀ ਜਿਹੜੀ ਮਤਲਬ ਕਿ ਵੀਹ ਵੀਹ ਹਜ਼ਾਰ ਦੀ ਹੁੰਦੀ ਆ, ਵੱਡੀਆਂ ਸਕੈਨਾਂ।
ਹਾਂਜੀ ਸਰ ਜੀ।
ਮੰਗ ਕੀ, ਅਪੀਲ ਕੀ ਕਰਨਾ ਚਾਹੁੰਦੇ ਹੋ?
ਸਰ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਮਦਦ ਦੀ ਲੋੜ ਹੈ। ਅਸੀਂ ਘਰੋਂ ਬਹੁਤ ਜ਼ਿਆਦਾ ਗਰੀਬ ਹਾਂ ਕਿ ਸਾਨੂੰ ਅਸੀਂ ਇੰਨਾ ਕੁਛ ਨਹੀਂ ਕਰ ਸਕਦੇ। ਸਾਡੇ ਘਰੋਂ ਮਤਲਬ ਕਿ ਅਸੀਂ ਦਿਹਾੜੀ ਦੱਪਾ ਹੀ ਕਰਦੇ ਹਾਂ, ਮੇਰੇ ਹਸਬੈਂਡ ਤੇ।
ਕਿੰਨੇ ਅਹ, ਹੋਰ ਬੇਟੇ, ਕਿੰਨੇ ਪਰਿਵਾਰ ਚ ਕੌਣ ਕੌਣ ਹੈ?
ਸਰ ਜੀ, ਸਾਡੇ ਇੱਕ ਮੇਰੇ ਸਹੁਰਾ ਸਾਹਿਬ ਜੀ ਨੇ, ਉਹ ਵੀ ਮਤਲਬ ਕਿ ਦਿ- ਮਿਹਨਤੀ ਕਰਦੇ ਨੇ ਤੇ ਮੇਰੇ ਤਿੰਨ ਬੇਟੇ ਆ, ਇੱਕ ਬੇਟੀ ਆ ਜਿਹੜੀ ਬਿਮਾਰ ਪਈ ਆ।
ਧੰਨਵਾਦ। ਜੋ ਇਹ ਗਰੀਬ ਪਰਿਵਾਰ ਸੁਲਤਾਨਪੁਰ ਲੋਧੀ ਮਹੱਲਾ ਪੰਡੋਰੀ ਵਿਖੇ ਇਹਨਾਂ ਦੀ ਨੌਲੇਜ ਦੇ ਵਿੱਚ ਆਇਆ ਕਿ ਇੱਕ ਬੱਚੀ ਜੋ ਕਿ ਗਲੇ ਦੇ ਕੈਂਸਰ ਤੋਂ ਪੀੜਤ ਹੈ, ਸੋ ਉਹਦੀ ਮਦਦ ਵਾਸਤੇ ਇਹ ਉਹਨਾਂ ਨੇ ਬੜਾ ਹੀ ਸ਼ਲਾਘਾਯੋਗ ਕਦਮ ਪੱਟਿਆ ਹੈ। ਸੋ ਇਸੇ ਮੀਡੀਅਮ ਦੇ ਆਪਣੇ ਚੈਨਲ ਦੇ ਰਾਹੀਂ ਵੀ ਬੇਨਤੀ ਕਰਦੇ ਹਾਂ ਕਿ ਭਾਈ ਸੁਲਤਾਨਪੁਰ ਲੋਧੀ ਦੀਆਂ ਜੋ ਵੀ ਸੰਸਥਾਵਾਂ ਨੇ, ਉਹ ਵੀ ਨਾਲ ਹੋ ਕੇ ਇਸ ਬੱਚੀ ਦੇ ਇਲਾਜ ਵਾਸਤੇ ਭਾਈ ਆਪਣੀ ਆਪਣੀ ਮਦਦ ਜ਼ਰੂਰ ਦੇਣਾ ਕਰਨ। ਸੋ ਫਿਰ ਬਹੁਤ ਬਹੁਤ ਧੰਨਵਾਦ।
ਐਡਰੈਸ ਦੱਸ ਦਿਓ।
ਸੋ ਐਡਰੈਸ ਹੈ ਮਹੱਲਾ ਪੰਡੋਰੀ, ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ। ਸੋ ਫਿਰ ਬੇਨਤੀ ਹੈ ਸੰਗਤਾਂ ਨੂੰ ਕਿ ਰਲ ਮਿਲ ਕੇ ਆਪਾਂ ਇਸ ਬੱਚੀ ਦਾ ਇਲਾਜ ਕਰਾਉਣਾ ਹੈ। ਕਰਾਉਣਾ ਸਤਿਗੁਰਾਂ ਨੇ ਹੈ, ਆਪਣਾ ਤੇ ਇੱਕ ਜਰੀਆ ਬਣਨਾ ਹੈ।